Gracias. ਉਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 14 ਜਨਵਰੀ ਸੰਤ ਪ੍ਰਸੂਤਮ ਦਾਸ ਜੀ ਬਾਬਾ ਜੀ ਦਾ ਅੱਜ ਜਨਮ ਦਿਨ ਹੈ ਅ ਅਸੀਂ ਸਾਰੇ ਉਹਨਾਂ ਨੂੰ ਵਧਾਈਆਂ ਦਿੰਦੇ ਆ ਅੱਜ ਵਿਸ਼ੇਸ਼ ਤੌਰ ਤੇ ਬਈ ਰਜਿੰਦਰ ਜੀ ਤੇ ਭੈਣ ਹਰਪਾਲ ਕੌਰ ਜੀ ਤੇ ਇਹਨਾਂ ਦੀ ਪੂਰੀ ਟੀਮ ਤੇ ਜਿਹੜੇ ਨਹੀਂ ਪਹੁੰਚੇ ਉਹ ਇੱਥੇ ਹਲੇ ਕੰਮਾਂ ਦੇ ਵਿੱਚ ਬਿਜ਼ੀ ਹੁੰਦੇ ਆ ਅੱਜ ਬਾਬਾ ਜੀ ਦਾ ਜਨਮ ਦਿਨ ਸੈਲੀਬ੍ਰੇਟ ਕਰਨ ਆਏ ਨੇ ਤੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਸਾਰਿਆਂ ਦਾ ਇਹ ਸਾਰੇ ਪਰਿਵਾਰ ਇਹ ਈ ਖੋਤੇ ਇਹਨਾਂ ਦੇ ਸਾਰਿਆਂ ਦੇ ਪਰਿਵਾਰ ਅੰਗਸਣ ਰਹਿਣ ਵਾਲੇ ਹੋਰ ਸਾਰੇ ਚੜਾਈ ਬਣੇ ਰਹੇ ਪੂਰੀਆਂ ਚੜਾਈਆਂ 'ਚ ਹੀ ਰਹਿਣ ਪਰਿਵਾਰ ਤੇ ਸਦਾ ਚੜਦੀ ਕਲਾ ਰਹੇ ਤੇ ਬਾਕੀ ਸੰਤ ਬਾਬਾ ਪਰਸ਼ੋਤਮ ਦਾਸ ਜੀ ਦੇ ਅਸੀਂ ਕਾਮਨਾ ਕਰਦੇ ਆਂ ਵੀ ਇਹ ਸਾਨੂੰ ਇਸੇ ਤਰ੍ਹਾਂ ਸੋਸ਼ਲ ਵਰਕ ਕਰਨ ਦਾ ਜਿਹੜਾ ਹੌਸਲਾ ਦਿੰਦੇ ਰਹਿਣ ਤੇ ਆਪਦਾ ਹੱਥ ਬਣਾਈ ਰੱਖਣ ਸ੍ਰੀ ਇਹਨਾਂ ਦਾ ਚੜਦੀ ਕਲਾ 'ਚ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਹਾਂ ਬੁੱਤ ਹਾਂ ਫੋਗਲ ਜਿੰਨਾ ਕੋਲਿਆ ਨਾ ਬੋਲ ਵਾਈ ਰੂਜੀ ਕਾ ਖਾਲਸਾ ਵਾਈ ਰੂਜੀ ਕੀ ਫਤਿਹ ਅੱਜ ਪਰਮਾਤਮਾ ਦੀ ਬੜੀ ਅਪਾਰ ਕਿਰਪਾ ਹੋਈ ਹੈ ਤੇ ਸਾਨੂੰ ਜਿਹੜਾ ਆ ਅੱਜ ਬਾਬਾ ਜੀ ਛੋਤਮ ਦਾਸ ਜੀ ਦਾ ਅਸ਼ੀਰਵਾਦ ਲੈਣ ਦਾ ਮੌਕਾ ਮਿਲਿਆ ਅੱਜ ਉਹਨਾਂ ਦਾ ਇੱਕ ਤਾਂ ਮਕਰ ਸ਼ਕ੍ਰਾਂਤੀ ਦਾ ਦਿਨ ਹੈ ਦੂਸਰਾ ਬਾਬਾ ਜੀ ਦਾ ਜਨਮ ਦਿਹਾੜਾ ਹੈ ਸੋ ਸਾਡੀ ਸਾਰੀ ਟੀਮ ਮੈਂ ਰਜਿੰਦਰ ਜੀ ਮੈਡਮ ਸਾਰੇ ਸਟਾਫ ਇੱਥੇ ਬੈਠੇ ਹਰਜਿੰਦਰ ਜੀ ਨਾਲ ਉਹਨਾਂ ਦੀ ਸਾਰੀ ਟੀਮ ਆਈ ਆ ਗੁਰਬਖਸ਼ੀਸ਼ ਜੀ ਆ ਤੰਨਨ ਜੀ ਸਾਰੇ ਇੱਥੇ ਬੈਠ ਕੇ ਅਸੀਂ ਬਾਬਾ ਜੀ ਦਾ ਜਨਮ ਦਿਹਾੜਾ ਜਿਹੜਾ ਮਨਾ ਰਹੇ ਆ ਅਸੀਂ ਬਾਬਾ ਜੀ ਨੂੰ ਪਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਬਾਬਾ ਜੀ ਦੀ ਲੰਬੀ ਉਮਰ ਬਖਸ਼ਣ ਔਰ ਬਾਬਾ ਜੀ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਧੰਨਵਾਦ ਵਾਹਿਗੁਰੂ ਜੀ ਦਾ ਬਾਕੀ ਸਭ ਨੂੰ ਜੀ ਹਾਂਜੀ ਸੰਤ ਜੀ ਬਹੁਤ ਵੈਰਸ ਤੁਸੇ ਗੋਲੋ ਕਿ ਅੱਗੇ ਹਾਂਜੀ ਹਾਂ ਹਾਂ ਤੇ ਬੰਦੇ ਨੇ ਤਰੱਕੀ ਇੰਨੀ ਕੀਤੀ 25 ਸਾਲਾਂ ਚ ਅੱਜ ਤੁਹਾਨੂੰ ਕੁਝ ਪਪੇ ਦੋਸਤ ਹੈ ਜਰੂਰ ਪਹਿਲੀ ਦੁਕਾਨ ਖੋਲ੍ਹਦ ਕਰਨਾ ਆਇਆ ਸੀ 93 ਚ ਅੱਛਾ ਜੀ ਕੀ ਪਤੇ ਅੱਜ ਸਾਡੀ ਸਮੁੱਚੀ ਟੀਮ ਜਿਲ੍ਹਾ ਰੂਲਰ ਯੂਥ ਕਲੱਬਸ ਐਸੋਸੀਏਸ਼ਨ ਵੱਲੋਂ ਸੰਤ ਬਾਬਾ ਪਰਸ਼ੋਤਮ ਦਾਸ ਜੀਆ ਦਾ ਜਨਮ ਦਿਨ ਮੁਬਾਰਕ ਸਾਨੂੰ ਬੜੀ ਖੁਸ਼ੀ ਹੁੰਦੀ ਆ ਕਿ ਬਾਬਾ ਜੀ ਨਾਲ ਜੁੜ ਕੇ ਸਾਡੀ ਐਸੋਸੀਏਸ਼ਨ ਇਹਨਾਂ ਦੇ ਅਸ਼ੀਰਵਾਦ ਦੇ ਨਾਲ ਅਸੀਂ ਸਮਾਜ ਦੇ ਵਿੱਚ ਲੋੜਵੰਦਾ ਦੀ ਸੇਵਾ ਕਰ ਰਹੇ ਆ ਕਿਉਂਕਿ ਬਾਬਾ ਜੀ ਨਾਲ ਜਦੋਂ ਮੇਲ ਸਾਡੇ ਮੈਡਮ ਹਰਪਾਲ ਕੌਰ ਜੀ ਨੇ ਕਰਵਾਇਆ ਸੀ ਤਾਂ ਇਹਨਾਂ ਦੇ ਲਗਭਗ ਅਸੀਂ ਕਹਿ ਸਕਦੇ ਹਾਂ 1 ਸਾਲ ਦੇ ਵਿੱਚ ਸਾਡੀ ਐਸੋਸੀਏਸ਼ਨ ਦੇ ਮਿਹਰ ਭਰੇ ਹੱਥ ਇਹ ਜਿਹਾ ਤਰਿਆ ਕਿ ਐਸੋਸੀਏਸ਼ਨ ਦਿਨ ਰਾਤ ਦੁੱਗਣੀ ਤਰੱਕੀ ਕਰ ਰਹੀ ਆ ਕਿਉਂਕਿ ਬਰਕਤ ਕੁਟੀਆਂ ਦੇ ਵਿੱਚ ਹਮੇਸ਼ਾ ਹੀ ਲੋੜਵੰਦਾਂ ਦੀ ਸੇਵਾ ਕੀਤੀ ਜਾਂਦੀ ਹੈ ਅਸੀਂ ਪਹਿਲਾਂ ਵੀ ਅਪੀਲ ਕੀਤੀ ਸੀ ਕਿਸੇ ਵੀ ਲੋੜਵੰਦ ਨੂੰ ਜਿਸ ਤਰ੍ਹਾਂ ਕਿਸੇ ਬੱਚੇ ਦੇ ਮਾਤਾ ਪਿਤਾ ਨਹੀਂ ਹੁੰਦੇ ਕੋਈ ਫਾਰਮ ਭਰਨਾ ਇਸ ਕੁਟੀਆਂ ਦੇ ਨਾਲ ਵੀ ਤੁਸੀਂ ਜੁੜ ਕੇ ਬਾਬਾ ਜੀ ਜਾਂ ਉਹਨਾਂ ਦੇ ਸੇਵਾਦਾਰ ਸਾਡੇ ਤੱਕ ਉਹ ਗੱਲ ਪਹੁੰਚਾ ਦਿੰਦੇ ਆ ਇਸੇ ਤਰੀਕੇ ਨਾਲ ਅਸੀਂ ਹੋਰ ਵੀ ਸਮਾਜ ਪੜਾਈ ਦੇ ਕੰਮ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਇੱਥੇ ਲੋੜਵੰਦਾਂ ਦੇ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ ਸੀ ਜਾਂ ਨਕਲੀ ਅੰਗ ਵੀਰ ਲਗਾਈ ਗਈ ਸੀ ਇਸ ਬਰਕਤ ਕੁੜੀਆ ਵੱਲੋਂ ਸੋ ਬਰਕਤ ਕੁੜੀਆ ਹਮੇਸ਼ਾ ਹੀ ਉਹਨਾਂ ਲੋੜਵੰਦਾਂ ਦੀ ਬਾਹ ਫੜਨ ਲਈ ਤਿਆਰ ਆ ਜਿਹੜੇ ਸਮਾਜ ਦੇ ਵਿੱਚ ਲਤਾੜੇ ਹੋਏ ਲੋਕ ਨੇ ਸੋ ਇੱਕ ਵਾਰ ਫੇਰ ਅਸੀਂ ਬਾਬਾ ਜੀ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਨੇ ਆ ਆਸ ਕਰਦੇ ਆ ਕਿ ਇਹਨਾਂ ਦਾ ਅਸ਼ੀਰਵਾਦ ਸਾਡੇ ਸਾਰਿਆਂ ਦੇ ਸਿਰ ਤੇ ਇਸੇ ਤਰੀਕੇ ਨਾਲ ਮਿਹਰ ਭਰਿਆ ਹੱਥ ਬਣਿਆ ਰਹੇ ਤੇ ਅਸੀਂ ਸਮਾਜ ਦੀ ਇਸੇ ਤਰੀਕੇ ਨਾਲ ਸੇਵਾ ਕਰਦੇ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ